ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ Goniana Cycling Club ਦੀ ਸਾਰੀ ਟੀਮ ਆਪਣੀ ਕਿੱਲਾ ਮੁਬਾਰਕ ਪਹੁੰਚੀ ਹੈ ਬਠਿੰਡਾ। ਸਾਰੇ ਤੁਸੀਂ ਭਾਗਾਂ ਵਾਲੇ ਹੋ ਬਈ ਜਿਹੜੇ ਪਹੁੰਚੇ ਹੋ, ਠੀਕ ਹੈ। ਗੁਰੂ ਦੇ ਆਪਾਂ ਦਰ ਤੇ ਆਏ ਆ। ਲੋਕ ਬਿਸਤਰਿਆਂ ਦੇ ਵਿੱਚ ਪਏ ਆ, ਸੁੱਤੇ ਪਏ ਆ, ਆਪਦੇ ਜਿਹੜਾ ਕੀਮਤੀ ਸਮਾਂ ਹੈ ਉਹ ਵਿਅਰਥ ਜਾ ਰਿਹਾ। ਆਪਾਂ ਸਾਰੇ ਕਰਮ ਵਾਲੇ ਆ ਜਿੰਨੇ ਪਹੁੰਚੇ ਆ, ਠੀਕ ਹੈ ਜੀ। ਆਪਣੇ ਨਾਲ ਏਕਮਪ੍ਰੀਤ ਪਹਿਲੀ ਵਾਰੀ ਆਇਆ ਹੈ। ਧੰਨਵਾਦ ਇਹਦਾ ਬਹੁਤ ਬਹੁਤ। ਬਹੁਤ ਵਧੀਆ ਸਾਈਕਲ ਚਲਾ ਕੇ ਆਏ ਆ, ਵਧੀਆ, ਕਿਤੇ ਨਹੀਂ ਰੁਕੇ ਰਸਤੇ 'ਚ। ਬਾਈ ਜਸਪ੍ਰੀਤ ਸਿੰਘ ਆਏ ਆਪਣੇ ਨਾਲ ਅੱਜ, ਠੀਕ ਹੈ। ਆਪਣੇ ਗਰੁੱਪ ਦੇ ਵਿੱਚ ਨਵੇਂ ਐਡ ਹੋਏ, ਕਾਫੀ ਗਰੋਥ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਠੀਕ ਹੈ ਜੀ। ਆਇਆ ਕਰੋ ਵੱਧ ਤੋਂ ਵੱਧ। ਬਾਕੀ ਹੋਰ ਕਿਸੇ ਨੇ ਬਾਈ ਕੋਈ ਵਿਚਾਰ ਕੋਈ ਦੱਸਣਾ ਹੋਵੇ ਤਾਂ।
ਵਿਚਾਰ ਤੂੰ ਆਪੇ ਦੱਸ ਦੇ।
ਠੀਕ ਹੈ ਬਾਈ ਜੀ।
ਮੈਨੂੰ ਤਾਂ ਹਾਸੇ ਵਾਲੀ ਗੱਲ ਯਾਦ ਆਈ ਸੀ।
ਚੱਲ ਕੋਈ ਗੱਲ ਨਹੀਂ, ਹਾਸੇ ਵਾਲੀ ਕਹਿ ਦੇ, ਦੱਸ ਦੇ, ਕੋਈ ਨਹੀਂ, ਕੋਈ ਨਹੀਂ, ਦੱਸ।
ਬਾਈ ਜੀ ਤੇ ਫੋਕਸ ਕੀਤਾ ਜਾਵੇ।
ਮੈਂ ਬਾਈ ਨੇ ਬਾਈ ਨੇ ਨਵਾਂ ਬੰਦਿਆਂ ਨੂੰ ਤਾਂ ਮਿਲਾਤਾ, ਦੋ ਦੋ ਨਵੇਂ ਬੰਦੇ ਆਏ ਆ ਵੀ ਬਾਕੀ ਉਹੀ ਲੱਲੀ ਚੱਲੀ ਆ।
ਬਾਈ ਤੇ ਫੋਕਸ, ਬਾਈ ਤੇ ਫੋਕਸ ਕੀਤਾ ਦੋ ਨਵੇਂ ਆ, ਬਾਕੀ ਉਹੀ ਲੱਲੀ ਚੱਲੀ ਸਾਰੀ ਆ।
ਠੀਕ ਹੈ ਬਾਈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਦਾ ਧੰਨਵਾਦ ਹੈ ਬਾਈ, ਬਹੁਤ ਬਹੁਤ ਸਾਰਿਆਂ ਦਾ।
ਆਇਆ ਕਰੋ ਯਾਰ।
ਆਇਆ ਕਰੋ ਵੀਰੇ ਵੱਧ ਤੋਂ ਵੱਧ, ਠੀਕ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।